ਆਮ ਆਦਮੀ ਪਾਰਟੀ ਦੇ ਲੀਡਰ ਆ ਤੇ ਚਾਹੇ ਮੰਤਰੀ ਚਾਹੇ ਸੰਤਰੀ ਆ, ਉਹਨਾਂ ਨੂੰ ਸਵਾਲ ਕਰਨੇ ਆ। ਅੱਜ ਬੰਡਾਲਾ ਪਿੰਡ ਵਿਖੇ ਹਰਭਜਨ ਸਿੰਘ ਜੀ ਈਟੀਓ ਜੋ ਬਿਜਲੀ ਮੰਤਰੀ ਨੇ, ਉਹਨਾਂ ਦਾ ਪ੍ਰੋਗਰਾਮ ਸੀਗਾ।
ਰਸਤਾ ਛੱਡ ਲਓ ਵੀ, ਰਸਤਾ ਛੱਡ ਲਓ।
ਤੇ ਸਵਾਲ ਪੁੱਛਣ ਦੇ ਵਾਸਤੇ ਪੀਸਫੁਲੀ ਤਰੀਕੇ ਨਾਲ ਅਸੀਂ ਆਏ ਸਾਂ ਔਰ ਅਸੀਂ ਪੁੱਛਣਾ ਚਾਹੁੰਦੇ ਹਰਭਜਨ ਸਿੰਘ ਜੀ, ਰਾਹ ਜਿਹੜੇ ਆ ਉਹ ਅਸੀਂ ਰੋਕੇ ਜਾਂ ਸਰਕਾਰ ਨੇ ਰੋਕੇ? ਸਾਨੂੰ ਇਹਦਾ ਜਵਾਬ ਦੇ ਦਿਓ। ਜਦੋਂ ਕਿ ਜੇ ਹਰਿਆਣਾ ਸਰਕਾਰ ਨੇ ਰਾਹ ਰੋਕੇ, ਸੁਪਰੀਮ ਕੋਰਟ ਦੀ ਰੂਲ, ਹਾਈ ਕੋਰਟ ਦੀ ਰੂਲਿੰਗ ਆ ਵੀ ਰਾਹ ਹਰਿਆਣਾ ਸਰਕਾਰ ਖੋਲੇ, ਫਿਰ ਸਾਡੇ ਮੋਰਚੇ ਕਿਉਂ ਚੁਕਵਾਏ? ਜੇ ਲਾ ਲਓ ਜੀ ਮੋਰਚੇ ਤੁਸੀਂ ਚੁਕਵਾਏ, ਕਿ ਸਾਡੀਆਂ ਮੰਗਾਂ ਜਿਹੜੀਆਂ ਵਾਜਬ ਸੀ? ਜੇ ਵਾਜਬ ਆ ਤੇ ਮੋਰਚੇ ਚੁਕਾਉਣ ਦੀ ਕਿਉਂ ਲੋੜ ਪਈ? ਕਿਸਾਨ ਲੀਡਰ ਨੂੰ ਫੜਿਆ ਕਿਉਂ ਗਿਆ? ਤੁਸੀਂ ਕਹਿੰਦੇ ਹੋ ਨਸ਼ਾ ਜਿਹੜਾ ਵਾ 4 ਹਫ਼ਤੇ ਸਾਨੂੰ ਦੇ ਦਿਓ, ਨਸ਼ਾ ਮੁਕਤ ਕਰਾਂਗੇ ਪੰਜਾਬ ਨੂੰ। ਕੀ ਨਸ਼ਾ ਖਤਮ ਹੋ ਗਿਆ? ਅੱਜ ਵੀ 3 ਨੌਜਵਾਨ ਜਿਹੜੇ ਨਸ਼ੇ ਦੀ ਵਜ੍ਹਾ ਕਰਕੇ ਪੰਜਾਬ ਦੇ ਵਿੱਚ ਮਰ ਰਹੇ ਆ। ਨਸ਼ੇ ਦੀ ਵਜ੍ਹਾ ਕਰਕੇ ਜੋ ਡਰਾਮੇਬਾਜ਼ੀ ਹੋ ਰਹੀ ਆ, ਇਹ ਬੰਦ ਕੀਤੀ ਜਾਵੇ। ਜਿਹਦੇ ਗਾਂ ਤੁਸੀਂ ਘਰ ਘਰ ਨੌਕਰੀ ਦੇਣ ਦਾ ਵਾਅਦਾ ਕੀਤਾ ਸੀਗਾ, ਕਿੰਨੀਆਂ ਨੌਕਰੀਆਂ ਦਿੱਤੀਆਂ? ਨੌਜਵਾਨ ਸਾਡਾ ਪਲਾਇਨ ਕਰ ਰਿਹਾ, ਵਿਦੇਸ਼ਾਂ ਜਾ ਰਿਹਾ ਵਾ। ਸੋ ਤਮਾਮ ਮਸਲੇ, ਜੋ ਟਰਾਲੀਆਂ ਸਾਡੀ ਚੋਰੀਆਂ ਹੋਈਆਂ ਤੇ ਜੋ ਗਰਲਾਲ ਘਨੌਰ ਸ਼ਰੇਆਮ ਪਾਇਆ ਗਿਆ ਵੀ ਉਹਦੇ ਬੰਦਿਆਂ ਨੇ ਟਰਾਲੀਆਂ ਚੋਰੀ ਕੀਤੀਆਂ ਵਾ, ਆਮ ਆਦਮੀ ਪਾਰਟੀ ਨੇ ਉਹਨਾਂ ਦੇ ਉੱਤੇ ਕੀ ਸਟੈਂਡ ਲਿਆ? ਪਰਚਾ ਕੀ ਦਰਜ ਕੀਤਾ ਗਿਆ? ਆਮ ਆਦਮੀ ਪਾਰਟੀ ਤੇ ਆਪਣਾ ਪੱਖ ਜਿਹੜਾ ਵਾ ਉਹ ਸਪਸ਼ਟ ਕਰੇ। ਮਾਤਾਵਾਂ ਭੈਣਾਂ ਸਾਡੀਆਂ, ਉਹਨਾਂ ਨੂੰ ਫੜ ਕੇ ਜੇਲ੍ਹਾਂ ਸੁੱਟਿਆ ਗਿਆ। ਤੇ ਭਗਵੰਤ ਮਾਨ ਜੀ, ਤੁਸੀਂ ਕਹਿੰਦੇ ਮੈਂ ਕਿਸਾਨਾਂ ਦਾ ਇੰਟਰਮੀਡੀਏਟ ਹਾਂ, ਸੋ ਕਿਸਾਨਾਂ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ? 1300 ਦੇ ਕਰੀਬ ਬੰਦਾ ਸਾਡਾ ਗ੍ਰਿਫਤਾਰ ਹੋਇਆ ਵਾ। ਸੋ ਤਮਾਮ ਜਿਹੜੇ ਸਵਾਲ ਸੀ ਸਾਡੇ, ਇਹ ਸਰਕਾਰ ਨਾਲ ਸੰਬੰਧਿਤ ਸਵਾਲ ਸੀ, ਉਹ ਕਰਨ ਦੇ ਵਾਸਤੇ ਅੱਜ ਇੱਥੇ ਆਏ ਆ। ਹਰਭਜਨ ਸਿੰਘ ਜੀ ਈਟੀਓ ਨੇ ਭੱਜਣ ਦਾ ਕੰਮ ਕੀਤਾ, ਲੋਕਾਂ ਦੇ ਸਵਾਲਾਂ ਦੇ ਜਵਾਬ ਤੋਂ ਭੱਜਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਸਾਨੂੰ ਘੇਰਾ ਘਰਾਈ ਵੀ ਕਰਨਾ ਪਿਆ ਤੇ ਉਹ ਵੀ ਕਰਾਂਗੇ, ਫਿਰ ਵੇਖਾਂਗੇ ਕਿਹਨੂੰ ਭੱਜਦਾ ਵਾ। ਸੋ ਪ੍ਰਸ਼ਾਸਨ ਵੀ ਇਹਦੇ ਵਿੱਚ ਫੇਲ ਹੋਇਆ, ਸਾਡੇ ਨਾਲ ਵਾਅਦਾ ਕਰਕੇ ਤੇ ਗੱਲਬਾਤ ਤੁਹਾਡੀ ਕਰਵਾਉਂਦੇ ਆ। ਔਰ ਜੋ ਸਾਡਾ ਪ੍ਰੋਗਰਾਮ ਸੀਗਾ, ਅਸੀਂ ਆਪਣਾ ਪ੍ਰੋਗਰਾਮ ਕੀਤਾ ਪੀਸਫੁਲੀ ਤਰੀਕੇ ਨਾਲ। ਔਰ ਇਹ ਪਹਿਲਾ ਵਾਰ ਪਹਿਲਾ ਨਹੀਂਗਾ, ਹਰੇਕ ਪਿੰਡ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਿੱਥੇ ਜਾਣਾ ਉੱਥੇ ਜਿੱਥੇ ਜਿੱਥੇ ਜਾਊਗਾ ਪਿੱਛੇ ਪਿੱਛੇ ਹੀ ਆਵਾਂ, ਕਿੱਥੇ ਭੱਜਦਾ। ਸੋ ਪੰਜਾਬ ਦੇ ਲੋਕ ਜਿਹੜੇ ਇਹਦਾ ਹਿਸਾਬ ਕਿਤਾਬ ਲੈਣਗੇ ਔਰ ਪੀਸਫੁਲੀ ਤਰੀਕੇ ਨਾਲ ਇਸ ਸਵਾਲਾਂ ਦੇ ਜਵਾਬ ਕਰਾਂਗੇ ਤੇ ਜੇ ਆਉਣ ਵਾਲੇ ਸਮੇਂ 'ਚ ਘੇਰਾ ਘਰਾਈ ਕਰਨੀ ਪਈ ਤੇ ਫਿਰ ਅਸੀਂ ਉਹ ਵੀ ਕਰਾਂਗੇ। ਧੰਨਵਾਦ।
ਬਾਕੀ ਇੱਥੇ ਇੱਕ ਗੱਲ ਸਾਫ਼ ਕਰ ਲੈਣਾ ਚਾਹੁੰਦੇ ਅਸੀਂ, ਸਾਡੇ ਸਵਾਲਾਂ ਦੇ ਜਵਾਬ ਦੇਣੇ ਜੇ ਈਟੀਓ ਸਾਹਿਬ ਨੇ ਜੇ ਮੁਨਾਸਬ ਨਹੀਂ ਸਮਝੇ ਤੇ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾ ਕੇ ਕਿ ਅਸੀਂ ਤੁਹਾਡੇ ਸਵਾਲ ਜਵਾਬ ਉਹਨਾਂ ਨਾਲ ਕਰਵਾਵਾਂਗੇ ਅਖੀਰਲੀ ਘੜੀ ਤੱਕ। ਅਸੀਂ ਵੀ ਬੜਾ ਕੁਝ ਵੇਖਦੇ ਹਾਂ, ਅਸੀਂ ਵੀ ਸਿਆਸਤ ਸਮਝਦੇ ਹਾਂ। ਅਸੀਂ ਕਹਿੰਦੇ ਕਿੰਨੀ ਵਾਰ ਭਰੋਸਾ ਤੋੜਦਾ ਹੁੰਦਾ ਬੰਦਾ, ਇੱਕ ਵਾਰ। ਹੁਣ ਜਦੋਂ ਕੱਲ ਨੂੰ ਫੇਰ ਕਿਤੇ ਈਟੀਓ ਸਾਹਿਬ ਨੇ ਆਉਣਾ ਹੀ ਆ, ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ 12 ਸਾਲ ਬਾਅਦ ਲੱਗਣਾ। ਈਟੀਓ ਸਾਹਿਬ ਨੇ ਕੱਲ ਨੂੰ ਕਿਸੇ ਪਿੰਡ 'ਚ ਫੇਰ ਆਉਣਾ ਤੇ ਫੇਰ ਜਦੋਂ ਅਸੀਂ ਜਾਵਾਂਗੇ ਐਦਾਂ ਹੀ ਤੇ ਪ੍ਰਸ਼ਾਸਨ, ਇਹ ਉਹੀ ਪ੍ਰਸ਼ਾਸਨ ਫੇਰ
ਫਿਰ ਘੇਰਾ ਘਰਾਈ।
ਸ਼ੇਅਰ ਕਰਦੇ ਜੀ ਵੱਧ ਤੋਂ ਵੱਧ ਸ਼ੇਅਰ।
ਸਾਨੂੰ ਕਹੂ ਵੀ ਇਹਨਾਂ ਦਾ ਪ੍ਰੋਗਰਾਮ ਅਸੀਂ ਕੋਈ ਗੱਲ ਨਹੀਂ ਤੁਹਾਡੇ ਸਵਾਲ ਜਵਾਬ ਕਰਵਾ ਦਾਂਗੇ, ਤੇ ਕੀ ਫਿਰ ਵੀ ਅਸੀਂ ਭਰੋਸਾ ਕਰਾਂਗੇ? ਅਸੀਂ ਇੱਕ ਵਾਰ ਪ੍ਰਸ਼ਾਸਨ ਨੂੰ ਇਹ ਗੱਲ ਇਹਦਾ ਸਾਫ਼ ਕੀਤਾ ਵਾ ਇੱਕ ਵਾਰ ਸਿਰਫ ਮੌਕਾ ਦਿੱਤਾ ਸੀ ਅੱਜ ਕਿ ਜੇ ਪ੍ਰਸ਼ਾਸਨ ਸਾਡਾ ਭਰੋਸਾ ਨਾ ਤੋੜੂ, ਫਿਰ ਅਸੀਂ ਕਵਾਂਗੇ ਵੀ ਵਾਕਈ ਪ੍ਰਸ਼ਾਸਨ ਨੇ ਭਾਈ ਆਪਣੇ ਵਾਕਈ ਫਰਜ਼ ਨਿਭਾਇਆ। ਜੇ ਅੱਜ ਪ੍ਰਸ਼ਾਸਨ ਸਾਡਾ ਭਰੋਸਾ ਤੋੜੇ, ਕੱਲ ਨੂੰ ਫੇਰ ਕਵੇ ਕਿ ਕਿਸਾਨ ਵੇਖੋ ਜੀ, ਇਹ ਜੀ ਪ੍ਰੋਗਰਾਮ ਅਗਲੇ ਦਾ ਭੰਗ ਕੀਤਾ ਜੀ, ਅਗਲੇ ਨੇ ਆਹ ਕੀਤਾ, ਉਹ ਕੀਤਾ, ਫਿਰ ਅਸੀਂ ਵੀ ਮੀਟਿੰਗ ਕਰਕੇ ਅਸੀਂ ਵੀ ਫੈਸਲਾ ਕਰਾਂਗੇ। ਹੁਣ ਅਗਲੇ ਜਿੱਥੇ ਅਗਲਾ ਈਟੀਓ ਸਾਹਿਬ ਦਾ ਅਸੀਂ ਪ੍ਰੋਗਰਾਮ ਕਰਨਾ, ਫਿਰ ਅਸੀਂ ਐਦਾਂ ਨਹੀਂ ਇੰਨੇ ਕਾ 100-200 ਬੰਦੇ ਨਾਲ ਨਹੀਂ, ਫਿਰ ਅਸੀਂ ਹਜ਼ਾਰਾਂ 'ਚ ਇਕੱਠਾ ਕਰਕੇ ਤੇ ਪ੍ਰਸ਼ਾਸਨ ਨੂੰ ਕਵਾਂਗੇ ਵੀ ਭਾਈ ਹੁਣ ਤੁਸੀਂ ਜੇ ਡਾਂਗ ਚਲਾ ਲਓ, ਗੋਲੀ ਚਲਾ ਲਓ, ਕੁਝ ਵੀ ਕਰ ਲਓ, ਫਿਰ ਅਸੀਂ ਅਗਲਾ ਫੈਸਲਾ ਵੀ ਟਿਕਾ ਕੇ ਕਰਾਂਗੇ। ਸੋ ਪ੍ਰਸ਼ਾਸਨ ਵੀ ਉੱਤੋਂ ਤੱਕ ਸੁਣ ਰਿਹਾ, ਇਹ ਸਮਝੇ ਆ ਧੋਖਾ ਧੂਖਾ ਜਨਤਾ ਨੂੰ ਬਹੁਤੀ ਚਿਰ ਨਹੀਂ ਦਿੱਤਾ ਜਾ ਸਕਦਾ। ਅੱਜ ਧੋਖਾ ਦੇ ਲਿਆ, ਅਸੀਂ ਧੋਖਾ ਇਹ ਨਹੀਂ ਵੀ ਉਹਨਾਂ ਦੇ ਲਿਆ, ਅਸੀਂ ਸਿਆਸਤ ਸਮਝ ਰਹੇ ਹਾਂ ਵੀ ਸਾਰੀ ਉਹ ਕੀ ਕਰਨਾ ਚਾਹੁੰਦੇ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਦੂਜੀ ਵਾਰੀ ਲੋਕਾਂ ਦੇ ਸਾਹਮਣੇ ਅੱਜ ਸਾਰਿਆਂ ਦਾ ਚਿਹਰਾ ਨੰਗਾ ਹੋ ਗਿਆ। ਇੱਕ ਵਾਰ ਜਿਹੜਾ ਚਿਹਰਾ ਆ ਇਹ ਵਾਰ-ਵਾਰ ਨੰਗਾ ਕਰਨ ਦੀ ਲੋੜ ਨਹੀਂ ਪੈਣੀ। ਅੱਜ ਜੋ ਕੁਝ ਹੋਇਆ ਉਹ ਸਾਰੇ ਗਵਾਹ ਵਾ। ਤੇ ਜਿਹੜਾ ਈਟੀਓ ਮੁੱਖ ਮੰਤਰੀ, ਬਿਜਲੀ ਮੰਤਰੀ ਈਟੀਓ ਅੱਜ ਲੋਕਾਂ ਦੇ ਸਵਾਲਾਂ ਤੋਂ ਭੱਜਿਆ, ਤੇ ਸਾਰੇ ਗਵਾਹ ਆ, ਸਾਰਾ ਪਿੰਡ ਗਵਾਹ ਆ ਉਹਨਾਂ ਦਾ, ਕਿ ਵੇਖ ਲੈਣਗੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਲੋਕ ਹੀ ਫੈਸਲਾ ਕਰਨਗੇ। ਜਿਹੜੇ ਉਹਨਾਂ ਨੂੰ ਪਿੰਡਾਂ 'ਚ ਬੁਲਾ ਰਹੇ ਆ ਭਈ ਉਹ ਵੀ ਫੈਸਲਾ ਕਰਨਗੇ ਭਈ ਜਿਨ੍ਹਾਂ ਦੀਆਂ ਜੁੱਤੀਆਂ ਖਾ ਕੇ ਨਾਲ ਜੁੱਤੀਆਂ ਵੀ ਖਾਈ ਜਾਣੇ, ਨਾਲੇ ਪ੍ਰੋਗਰਾਮ ਵੀ ਕਰਵਾਈ ਜਾਣੇ ਆ, ਕਿ ਜਾਂ ਫਿਰ ਜੇ ਕੋਈ ਸਵਾਲ ਕਰਨ ਆਉਂਦਾ ਤੇ ਉਹਨੂੰ ਸਵਾਲ ਦਾ ਕਰਨ ਦਾ ਅਧਿਕਾਰ ਹੈਗਾ ਕਿ ਨਹੀਂ ਹੈਗਾ। ਸਾਡੀਆਂ ਟਰਾਲੀਆਂ ਚੋਰੀ ਹੋਈਆਂ ਉੱਥੇ, ਉਹ ਚੋਰੀ ਲਈ ਕੌਣ ਜ਼ਿੰਮੇਵਾਰ ਆ? ਉਹ ਸਾਰੇ ਕੁਝ ਜਿਹੜੀ ਆਪਣਾ ਹੋਰ ਬਾਕੀ ਪ੍ਰਦੂਸ਼ਣ ਦੇ ਉੱਤੇ ਸਵਾਲ ਸੀਗੇ, ਸ਼ੁਭ ਕਰਨ ਨੂੰ ਲੈ ਕੇ ਸਵਾਲ ਸੀ, ਬਿਜਲੀ ਨੂੰ ਸੰਬੰਧਿਤ ਸਵਾਲ ਸੀ, ਪ੍ਰੀਪੇਡ ਮੀਟਰਾਂ ਦੇ ਸਵਾਲ ਸੀ, ਜਿਹੜੇ ਅੱਜ ਮੇਰੇ ਵੀਰ ਕਰਵਾ ਰਹੇ ਆ ਨਾ, ਪ੍ਰੋਗਰਾਮ ਕਰਵਾ ਰਹੇ ਆ, ਉਹਨਾਂ ਨੂੰ ਵੀ ਪੁੱਛ ਇੰਨਾ ਧਿਆਨ ਕਰ ਲੈਣ, ਪ੍ਰੀਪੇਡ ਮੀਟਰ ਤੁਹਾਡੇ।